ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣੇ AmritpalSingh ਅਤੇ ਉਸਦੇ ਤਮਾਮ ਸਾਥੀਆਂ ਦੀ ਜਿਹੜੀ NSA ਵਧਾਈ ਗਈ ਸੀ, ਉਸ ਨੂੰ ਇੱਕ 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 ਕਰਕੇ ਜਿਹੜਾ ਹੈਗਾ ਚੈਲੰਜ ਕੀਤਾ ਜਾ ਰਿਹਾ ਹੈ। ਤਾਂ ਗੁਰੂ ਔਜਲੇ ਦੀ ਜਿਹੜੀ NSA ਹੈ ਚੈਲੰਜ ਕੀਤੀ ਗਈ ਹੈ ਵੀ ਕਿਵੇਂ ਵਧਾਈ ਗਈ, ਕਿਹੜੇ ਗਰਾਊਂਡਸ ਰੱਖੇ ਗਏ। ਸਾਡੇ ਨਾਲ advocate SimranjeetSingh ਨੇ। ਸਿਮਰਨ ਜੀ, ਸ਼ੁਰੂਆਤ ਜੇ ਆਪਾਂ ਦੇਖੀਏ, ਤੁਸੀਂ ਗਰਾਊਂਡ ਕੀ ਰੱਖਿਆ ਅਦਾਲਤ ਸਾਹਮਣੇ?
ਦੇਖੋ, ਇਹ NSA ਫਸਟ ਟਾਈਮ ਲੱਗੀ ਸੀ ਲਾਸਟ ਈਅਰ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ, ਇੱਕ ਸਾਲ ਲਈ। ਉਸ ਤੋਂ ਬਾਅਦ punjab ਗੌਰਮੈਂਟ ਨੇ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨੂੰ ਇੱਕ ਸਾਲ ਲਈ ਹੋਰ ਐਕਸਟੈਂਡ ਕਰ ਦਿੱਤਾ ਹੈ। ਸੋ ਜਿਹੜੀਆਂ ਫਰੈਸ਼ ਗਰਾਊਂਡਸ ਨੇ, ਉਹ ਛਿਆਹਠ ਪੇਜਾਂ ਦੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਨੰਬਰ ਆਫ, ਜਦੋਂ ਫਰਵਰੀ ਦੇ ਵਿੱਚ ਅੰਮ੍ਰਿਤਪਾਲ ਦਾ ਪਰਿਵਾਰ ਉੱਥੇ ਧਰਨੇ 'ਚ ਬੈਠਿਆ ਸੀ ਮੈਜੋਰਿਟੀ, ਉਦੋਂ ਨਾਲ ਰਿਲੇਟਡ ਹੀ ਗਰਾਊਂਡਸ ਹੈਗੀਆਂ ਨੇ। ਤੇ ਉਹਨੂੰ ਜਦੋਂ ਜਿਹੜੀ ਐਕਸਟੈਂਸ਼ਨ ਹੈ, ਅਸੀਂ ਗੌਰਵ ਔਜਲੇ ਦੀ ਉਹ ਚੈਲੰਜ ਕੀਤੀ ਹੈ। ਅਸੀਂ ਕੋਰਟ ਨੂੰ ਦੱਸਿਆ ਕਿ ਇਨ ਆਲ ਛਿਆਹਠ ਪੇਜਾਂ ਦੇ ਵਿੱਚ ਇੱਕ ਹੀ ਚੀਜ਼ ਅਨੈਕਸ਼ਰ ਤੇਈ ਨੰਬਰ ਸਾਡੇ ਖਿਲਾਫ ਹੈ, ਜਿਹੜੀ ਇੱਕ ਚਿੱਠੀ ਹੈ ਡਿਬਰੂਗੜ੍ਹ ਜੇਲ੍ਹ ਚੋਂ ਆਂਦੀ ਹੈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ। ਉਹ ਜਿਹੜੇ ਸਿਗਨੇਚਰ ਨੇ ਸਾਡੇ ਫੋਰਜ ਸਿਗਨੇਚਰ ਹੈਗੇ ਨੇ। ਤੇ ਅਸੀਂ ਕੋਰਟ ਨੂੰ ਕਿਹਾ ਹੈ ਕਿ ਡੀਐਮ ਨੂੰ ਚਾਹੀਦਾ ਹੈ ਕਿ ਇਹਦੀ ਜਿਹੜੀ ਹੈ ਪ੍ਰੋਪਰ ਜਾਂਚ ਕਰਾਏ, ਹੈਂਡ ਰਾਈਟਿੰਗ ਐਕਸਪਰਟ ਕੋਲੋਂ ਜਾਂਚ ਲੈ ਕੇ ਆਏ ਕਿ ਸਿਗਨੇਚਰਸ ਗੌਰਵ ਔਜਲੇ ਦੇ ਹੈਗੇ ਕਿ ਨਹੀਂ ਹੈਗੇ। ਦੂਸਰਾ, ਅਸੀਂ ਇਹਨੂੰ ਕਿਹਾ ਹੈ ਕਿ ਅਸੀਂ ਤੇਈ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ home secretary Punjab, chief secretary ਤੇ ਡੀਜੀਪੀ ਨੂੰ ਕਹਿ ਦਿੱਤਾ ਸੀ ਕਿ ਸਾਡੀ ਜੇਲ੍ਹ ਸ਼ਿਫਟ ਕੀਤੀ ਜਾਏ, ਤੇ ਸਾਡੀ ਰਿਕੁਐਸਟ ਤੇ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹੈ, ਤੇ ਇਹ ਜਿਹੜੀਆਂ ਆਲ ਇਵੈਂਟਸ ਨੇ ਉਸ ਤੋਂ ਬਾਅਦ ਦੀਆਂ ਨੇ। ਤੀਸਰਾ, ਅਸੀਂ ਹਾਈ ਕੋਰਟ ਨੂੰ ਕਿਹਾ ਹੈ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿਹੜੀ NSA ਹੁੰਦੀ ਹੈ, ਇਹ ਰੇਅਰੈਸਟ ਟੂ ਰੇਅਰੈਸਟ ਕੇਸਸ ਦੇ ਵਿੱਚ ਲਾਣੀ ਪੈਂਦੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਆਰਡੀਨਰੀ ਕੇਸਸ ਨੂੰ ਟਰਾਈ ਕਰੇ, ਆਰਡੀਨਰੀ ਜਿਹੜਾ ਲੀਗਲ ਸਿਸਟਮ ਹੈ। ਅਸੀਂ ਬੈਂਚ ਅੱਗੇ ਦੱਸਿਆ ਕਿ ਜਦੋਂ ਅੰਮ੍ਰਿਤਪਾਲ ਦੇ ਖਿਲਾਫ ਆਲਰੇਡੀ ਚਾਰ ਐਫ I Rs ਦਰਜ ਸੀ, ਜਿਸ ਚੋਂ ਤਿੰਨ F I Rs D M Amritsar ਦੇ ਆਲਰੇਡੀ ਜੁਰਿਸਡਿਕਸ਼ਨ ਵਿੱਚ ਸੀ, ਉਹਨੂੰ ਅਰੈਸਟ ਕਿਉਂ ਨਹੀਂ ਕੀਤਾ, ਇਹ ਵੀ ਸਟੇਟਸ ਰਿਪੋਰਟ punjab ਗੌਰਮੈਂਟ ਕੋਲੋਂ ਪੁੱਛਣੀ ਚਾਹੀਦੀ ਹੈ। ਤੇ ਫੋਰਥ ਵਨ, ਅਸੀਂ ਕਿਹਾ ਕਿ ਜਿਹੜੀਆਂ ਆਲ ਗਰਾਊਂਡਸ ਨੇ ਉਹਦੇ ਵਿੱਚ ਸਾਰਾ ਇੱਕ ਹੀ ਗੱਲ ਤੇ ਫੋਕਸ ਹੈ ਕਿ ਵਾਰਿਸ ਪੰਜਾਬ ਦਾ ਮੁਖੀ, ਵਾਰਿਸ ਪੰਜਾਬ ਦਾ ਮੁੱਖ ਸੇਵਾਦਾਰ ਅੰਮ੍ਰਿਤਪਾਲ ਨੇ ਇਹ ਕੀਤਾ, ਇਹ ਕੀਤਾ, ਉਹਨੇ ਉੱਥੇ ਸਪੀਚ ਕੀਤੀ ਹੈ। ਸੋ ਜਿਹੜੀ ਵਾਰਿਸ ਪੰਜਾਬ ਹੈ, ਉਹ ਇੱਕ ਰਜਿਸਟਰਡ ਆਰਗੇਨਾਈਜੇਸ਼ਨ ਹੈ ਜਿਹਨੂੰ ਸਾਰਾ ਤੁਸੀਂ ਫੋਕਸ ਕੀਤਾ ਹੈ, ਤੇ ਜਿਹੜੀ ਰਜਿਸਟਰਡ ਸੁਸਾਇਟੀ ਹੁੰਦੀ ਹੈ ਉਹਦੇ ਜਿਹੜੇ ਰੂਲਸ ਨੇ, ਜਿਹੜਾ ਰਜਿਸਟਰਾਰ ਫਰਮ ਐਂਡ ਸੁਸਾਇਟੀਜ਼ ਨੇ, ਉਹਦੇ ਕੋਲ ਪਏ ਹੁੰਦੇ ਨੇ। ਉਹ ਜਦੋਂ ਸੁਸਾਇਟੀ ਦਰਜ ਹੁੰਦੀ ਹੈ, ਉਹਦਾ ਆਬਜੈਕਟ ਵੀ ਹੁੰਦਾ ਹੈ, ਉਹਦੇ 'ਚ ਲਿਖਿਆ ਵੀ ਜਾਂਦਾ ਉਹਦੇ ਕਿੰਨੇ ਮੈਂਬਰ ਨੇ, ਤੇ ਉਹਦਾ ਜਿਹੜਾ ਪਹਿਲਾ ਪ੍ਰਧਾਨ ਸੀ ਉਹ ਹਰਨੇਕ ਸਿੰਘ ਫੌਜੀ ਹੈ। ਅਜੇ ਤੱਕ ਸਰਕਾਰ ਨੇ ਇਹ ਨਹੀਂ ਦੱਸਿਆ ਹੈ ਕਿ ਇਹਨੂੰ ਮੈਂਬਰ ਕਦੋਂ ਲਿਆ ਅੰਮ੍ਰਿਤਪਾਲ ਨੂੰ, ਰੈਜੂਲੇਸ਼ਨ ਕਦੋਂ ਆਇਆ ਇਹਨੂੰ ਪ੍ਰਧਾਨ ਬਣਾਉਣ ਦਾ। ਤੇ ਜਦੋਂ ਇਹ ਮੈਂਬਰ ਹੀ ਨਹੀਂ ਹੈਗਾ, ਪ੍ਰਧਾਨ ਹੀ ਨਹੀਂ ਹੈਗਾ, ਤੇ ਤੁਸੀਂ ਇਸ ਤੱਕ ਇਹ ਨਹੀਂ ਚੈੱਕ ਕਰ ਸਕੇ। ਹੁਣ ਜਿਵੇਂ ਇਹਦੇ ਵਿੱਚ ਇੱਕ ਪ੍ਰਧਾਨ ਮੰਤਰੀ ਹੈ, ਉਹ ਕੱਲ੍ਹ ਨੂੰ ਡਿਕਲੇਅਰ ਕਰ ਦੂਗਾ ਕਿ ਮੈਂ ਮੋਦੀ ਦੀ ਜਗ੍ਹਾ ਪ੍ਰਧਾਨ ਮੰਤਰੀ ਹੈਗਾ, ਸਟੇਟ ਮੰਨ ਲੂਗੀ? ਇਹ ਸੇਮ ਕਨਸਟੀਟਿਊਸ਼ਨ ਹੈਗੀ ਹੈ ਸਟੇਟ ਦਾ। ਜਦੋਂ NSA ਕਾਨੂੰਨ ਕਹਿੰਦਾ ਹੈ ਕਿ ਡੀਐਮ ਦੀ ਡਿਊਟੀ ਹੈ ਕਿ ਸਬਜੈਕਟਿਵ ਸੈਟੀਸਫੈਕਸ਼ਨ ਕਰਨੀ ਜ਼ਰੂਰੀ ਹੈ, ਤੇ ਇਹ ਬੜੇ ਅਹਿਮ ਇਸ਼ੂਜ਼ ਨੇ ਜਿਹੜੇ ਮੈਂ ਤੁਹਾਨੂੰ ਰੇਜ਼ ਕੀਤੇ ਨੇ। ਡੀਐਮ ਨੇ ਕਿਤੇ ਵੀ ਨਹੀਂ ਇਹ ਗਰਾਊਂਡਸ ਲਾਉਣ ਤੋਂ ਪਹਿਲੇ ਸੁਣਿਆ ਤੇ ਨਾ ਹੀ ਉਹਨੇ ਸਬਜੈਕਟਿਵ ਸੈਟੀਸਫੈਕਸ਼ਨ ਕੀਤੀ ਹੈ। ਸੋ ਇਹ ਸਫੀਸ਼ੀਐਂਟ ਗਰਾਊਂਡਸ ਨੇ ਕਿ NSA ਜਿਹੜੀ ਹੈ ਸਟਰਕ ਕਰ ਦੇਣੀ ਚਾਹੀਦੀ ਹੈ, ਇਹਨਾਂ ਨੂੰ ਸਕ੍ਰੈਪ ਕਰ ਦੇਣੀ ਚਾਹੀਦੀ ਹੈਗੀ ਹੈ।
ਯਾਨੀ ਕਿ ਸਿੱਧੇ ਤੌਰ ਦੇ ਉੱਪਰ ਜੇ ਆਪਾਂ ਦੇਖੀਏ, ਤੁਸੀਂ ਇੱਕ ਪਾਸੇ ਤੇ ਚਲੋ ਗਰਾਊਂਡ ਉਹਨਾਂ ਨੇ ਲਾਤੇ, ਦੂਸਰੇ ਪਾਸੇ ਤੁਸੀਂ ਵੀ ਸਵਾਲ ਉਠਾ ਰਹੇ ਹੋ ਵੀ ਅੰਮ੍ਰਿਤਪਾਲ ਜਿਹੜਾ ਵਾਰਿਸ ਪੰਜਾਬ ਜਥੇਬੰਦੀ ਦਾ ਪ੍ਰਧਾਨ ਨਹੀਂ ਹੈ। ਇੱਕ ਤਰ੍ਹਾਂ
ਨਹੀਂ, ਮੈਂ ਨਹੀਂ ਕਹਿ ਰਿਹਾ ਸੀ, ਮੈਂ ਇਹਨਾਂ ਨੂੰ ਕਹਿ ਰਿਹਾ ਰਿਕਾਰਡ ਲੈ ਕੇ ਆਓ। ਇਸ ਸੁਸਾਇਟੀ ਦੇ ਐਕਟ ਦੇ ਹੇਠ ਚੱਲ ਰਹੀ ਹੈ, ਪੰਜਾਬ ਦੇ ਜਿਹੜਾ ਰਜਿਸਟਰਾਰ ਫਰਮਸ ਐਂਡ ਸੁਸਾਇਟੀਜ਼ ਹੈ। ਸਾਡੀ ਇਨਫੋਰਮੇਸ਼ਨ ਮੁਤਾਬਕ ਇੱਥੇ ਕੋਈ ਰੈਜ਼ੋਲੂਸ਼ਨ ਨਹੀਂ ਹੈਗਾ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਉਣ ਦਾ। ਉਹ ਆਰਡੀਨਰੀ ਮੈਂਬਰ ਵੀ ਅਡਾਪਟ ਨਹੀਂ ਹੋਇਆ ਰੈਜ਼ੋਲੂਸ਼ਨ ਰਾਹੀਂ। ਤੇ ਜਦੋਂ ਕੋਈ ਬੰਦਾ ਉਸ ਚੀਜ਼ ਦੀ ਜਥੇਬੰਦੀ ਦਾ ਹੈ ਹੀ ਨਹੀਂ, ਤੇ ਤੁਸੀਂ ਐਂਟਾਇਰ ਡਿਟੈਂਸ਼ਨ ਗਰਾਊਂਡਸ ਦੇ ਵਿੱਚ ਉਹਨੂੰ ਕਿਵੇਂ ਰਿਪਰੈਜ਼ੈਂਟ ਕਰ ਸਕਦੇ ਹੋ ਕਿ ਮੁਖੀ ਹੈਗਾ? ਸੋ ਬੇਸਿਕ ਇਸ਼ੂ ਹੈ, ਕਿਉਂਕਿ ਆਲ ਕੇਸਸ ਦੇ ਵਿੱਚ ਜਦੋਂ ਚੱਲਿਆ ਹੈ, ਪੱਪਲਪ੍ਰੀਤ ਨੇ ਕਿਹਾ ਕਿ ਮੈਂ ਫ੍ਰੀਲਾਂਸਰ ਹੈਗਾ, ਮੈਂ ਇਹਦਾ ਮੈਂਬਰ ਨਹੀਂ ਹੈ। ਦਲਜੀਤ ਕਲਸੀ ਨੇ ਕਿਹਾ ਕਿ ਮੈਂ ਵਾਰਿਸ ਪੰਜਾਬ ਦਾ ਮੈਂਬਰ, ਕਿਸੇ ਆਰਗੇਨਾਈਜੇਸ਼ਨ ਦਾ ਮੈਂਬਰ ਨਹੀਂ ਹੈਗਾ। ਐਵੇਂ ਕਈ ਹੋਰ ਮੈਂਬਰਸ ਨੇ ਵੀ ਪਲੀ ਲਈਆਂ। ਫਿਰ ਪ੍ਰਾਇਮਰੀ ਕੁਐਸਚਨ ਇਹ ਸੀ ਕਿ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਸੀ ਕਿ ਵਾਰਿਸ ਪੰਜਾਬ ਦਾ ਕੌਣ ਮੈਂਬਰ ਹੈਗਾ ਤੇ ਕੌਣ ਨਹੀਂ ਹੈਗਾ, ਜਿਹੜਾ ਟਿਲ ਡੇਟ ਕੀਤਾ ਹੀ ਨਹੀਂ ਹੈਗਾ। ਡੀਐਮ ਸਾਹਿਬ ਨੇ ਤੇ ਜੋ ਸਰਕਾਰ ਦਾ ਹੁਕਮ ਆ ਗਿਆ, ਉਹਨੂੰ ਅੱਖਾਂ ਮੀਟ ਕੇ ਸਾਈਨ ਕਰ ਲਏ। ਉਸ ਤੋਂ ਬਾਅਦ ਡਿਊਟੀ ਸੀ ਇਲਾਕਾ ਮੈਜਿਸਟ੍ਰੇਟ ਦੀ ਕਿ ਜੋ ਡੀਐਮ ਨੇ ਕਿਹਾ ਹੈ ਉਹ ਖਰਾ ਉਤਰਦਾ ਕਿ ਨਹੀਂ ਉਤਰਦਾ। ਮੈਜਿਸਟ੍ਰੇਟ ਕੋਲ ਇਹ ਬੰਦੇ ਪੇਸ਼ ਹੀ ਨਹੀਂ ਕੀਤੇ ਹੈਗੇ, ਟਿਲ ਡੇਟ ਪੇਸ਼ ਨਹੀਂ ਹੋਏ। ਸੋ ਜਿਹੜੀ ਵੀ ਪ੍ਰੋਸੀਡਿੰਗਸ ਨੇ ਆਲ ਪੋਲੀਟੀਕਲ ਮੋਟੀਵੇਟਡ ਹੈਗੇ ਨੇ। ਜਦੋਂ ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ordinary course of law apply ਕਰਨਾ ਹੈ, ਇਹ ਬਹੁਤ ਐਕਸੈਪਸ਼ਨਲ ਹੈ। ਜਿਵੇਂ ਇੱਥੇ ਤੇ ਵਨ ਸਾਈਡਡ ਸੀ, ਕੋਈ ਦੂਜਾ ਫਿਰਕਾ ਨਹੀਂ ਸੀ ਹੈਗਾ, ਹਨਾ, ਜਿਹੜੀ ਅਜਨਾਲਾ ਗਰਾਊਂਡ ਨੂੰ ਬੇਸ ਬਣਾਇਆ ਜਾ ਰਿਹਾ ਹੈ। ਨੂੰਹ ਦੇ ਵਿੱਚ ਤੇ ਮੁਸਲਮਾਨ ਤੇ ਹਿੰਦੂ ਆਪੋ ਵਿੱਚ ਲੜੇ ਨੇ, ਅੱਗ ਵੀ ਲੱਗੀ ਹੈ, ਕਈ ਨੁਕਸਾਨ ਹੋਏ ਨੇ। ਉੱਥੇ ਤੁਸੀਂ ਕਿਤੇ ਕਿਸੇ ਤੇ NSA ਨਹੀਂ ਲਾਈ ਹੈਗੀ। ਸੋ ਸਰਕਾਰ ਦਾ ਜਿਹੜਾ ਏਮ ਸੀ ਉਹ ਪੋਲੀਟੀਕਲ ਸੀ ਤੇ ਡੀਐਮ ਦੀ ਲੀਗਲ ਡਿਊਟੀ ਸੀ ਕਿ ਉਹਨੇ ਸਬਜੈਕਟਿਵ ਸੈਟੀਸਫੈਕਸ਼ਨ ਕਰਨੀ ਆ, ਉਹਨੇ ਨਹੀਂ ਕੀਤੀ ਹੈਗੀ।
ਇਹਦੇ ਵਿੱਚ ਜਿਵੇਂ ਪੱਪਲਪ੍ਰੀਤ ਦਾ ਤੁਸੀਂ ਜ਼ਿਕਰ ਕੀਤਾ, ਪੱਪਲਪ੍ਰੀਤ ਵੀ ਚਾਹੇ ਉਹ ਫ੍ਰੀਲੈਂਸਰ ਸੀ, ਉਹ ਮੀਡੀਆ ਐਡਵਾਈਜ਼ਰ ਗਿਣਿਆ ਜਾਂਦਾ ਸੀ। ਉਸੇ ਤਰੀਕੇ ਦੇ ਨਾਲ ਗੁਰੂ ਔਜਲਾ ਜਿਹੜਾ ਸੀਗਾ, ਜਦੋਂ ਗੱਲ ਹੋਈ ਤਾਂ ਚਰਚਾ ਨਿਕਲੀ ਤਾਂ ਉਦੋਂ ਗੁਰਿੰਦਰਪਾਲ ਜਿਹੜਾ ਹੈਗਾ ਗੁਰੂ ਔਜਲਾ, ਇਹ ਵੀ ਮੀਡੀਆ ਐਡਵਾਈਜ਼ਰ ਦੱਸਿਆ ਜਾਂਦਾ ਸੀ ਅੰਮ੍ਰਿਤਪਾਲ ਦਾ।
ਉਹ ਤਾਂ ਐਲੀਗੇਸ਼ਨਸ ਨਹੀਂ ਸੀ ਇਹਨਾਂ ਦੇ। ਐਲੀਗੇਸ਼ਨਸ ਨੂੰ ਸਪੋਰਟ ਵੀ ਕਰਨ ਲਈ ਕੋਈ ਐਵੀਡੈਂਸ ਚਾਹੀਦੀ ਹੁੰਦੀ ਹੈ, ਇਹਨਾਂ ਕੋਲ ਕੋਈ ਐਵੀਡੈਂਸ ਨਹੀਂ ਹੈਗੀ। ਗੁਰ ਤੇ ਇੱਕ ਯੂਕੇ ਦਾ ਉਹਦੀ ਵਾਈਫ ਤੇ ਬੱਚੀ ਸਿਟੀਜ਼ਨ ਹੈਗੀ ਹੈ। ਇਹ ਇਹਦੇ ਕੋਲ ਇਨਡੈਫੀਨਿਟ ਵੀਜ਼ਾ ਹੈਗਾ। ਇਹ ਤੇ ਯੂਕੇ 'ਚ ਕੰਮ ਕਰਦਾ ਸੀ ਤੇ ਇੱਥੇ ਪੋਲਟਰੀ ਫਾਰਮ ਤੇ ਐਗਰੀਕਲਚਰ ਦਾ ਕੰਮ ਕਰਦਾ ਸੀ। ਸੋ ਹੀ ਹੈਜ਼, ਉਹ ਤਾਂ ਕੋਈ ਇਸ ਕਿਸਮ ਦਾ ਕੰਸਰਨ ਨਹੀਂ ਹੈਗਾ। ਇਹ ਤੇ ਇਹਨਾਂ ਨੇ ਆਪ ਹੀ ਕਿਹਾ ਹੋਇਆ ਹੈ।
ਮਤਲਬ ਇਹ ਅਗਲੀ ਤਰੀਕ ਕਦੋਂ, ਔਰ ਸਾਰਾ ਰਿਕਾਰਡ ਹੁਣ ਇਹਨਾਂ ਨੇ ਮੰਗਾ ਲਿਆ ਵੀ ਜਿਹੜਾ ਵਾਰਿਸ ਪੰਜਾਬ ਜਥੇਬੰਦੀ ਦਾ ਰਿਕਾਰਡ ਜਿਹੜਾ ਰੱਖਿਆ ਜਾਵੇ ਅਦਾਲਤ ਸਾਹਮਣੇ, ਜੇ ਉਹ ਤੇ ਪੂਰੀ ਪੂਰੀ ਜਿਹੜੀ ਹੈ ਜਾਂਚ ਇੱਕ ਵਾਰ ਕੀਤੀ ਜਾਵੇ, ਕੌਣ ਪ੍ਰਧਾਨ ਹੈ, ਕਿਹੜਾ ਕਿਹੜਾ ਐਗਜ਼ੈਕਟਿਵ ਮੈਂਬਰ ਹੈ, ਕਿਹੜਾ ਕਿਹੜਾ ਬਾਕੀ ਮੈਂਬਰ ਨੇ, ਇਹ ਸਾਰਾ ਕੁਝ ਤਿੰਨ ਤਰੀਕ ਦਾ ਹੁਣ ਜਾਂ ਕਦੋਂ ਦੀ ਤਰੀਕ ਆ ਗਈ ਪਈ?
ਤਿੰਨ ਅਕਤੂਬਰ ਨੂੰ ਸਾਰਿਆਂ ਨੂੰ ਕਲੱਬ ਕਰ ਦਿੱਤਾ ਹੈ। ਪੰਜਾਬ ਗਵਰਨਮੈਂਟ ਨੂੰ ਇੱਥੇ ਐਕਸਪਲੇਨੇਸ਼ਨ ਦੇਣੀ ਪਊਗੀ ਕਿ ਇਹ ਕੀ ਪੋਜੀਸ਼ਨ ਹੈਗੀ ਹੈ।
ਇਹਦੇ ਵਿੱਚ ਨੋਟਿਸ ਕਿਹਨੂੰ ਕਿਹਨੂੰ ਹੋਇਆ?
ਯੂਨੀਅਨ ਆਫ ਇੰਡੀਆ ਤੇ ਪੰਜਾਬ ਸਰਕਾਰ ਨੂੰ ਹੋਇਆ ਹੈ।
ਤੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਸੀਗੇ, ਉਹਨਾਂ ਨੂੰ ਕੋਈ?
ਉਹ ਤਾਂ ਫਾਰਮਰ, ਉਹਨਾਂ ਨੇ ਤਾਂ ਕਸਟਡੀ ਪਾਰਟੀ ਦੱਸਣਾ ਹੁੰਦਾ, ਉਹ ਕੋਈ ਸਪੈਸੀਫਿਕ ਰੋਲ ਨਹੀਂ ਹੁੰਦਾ, ਕਿਉਂਕਿ ਜਿਹੜੀ NSA ਲੱਗਦੀ ਹੈ ਉਸ ਗਵਰਨਮੈਂਟ ਆਫ ਪੰਜਾਬ ਤੇ ਯੂਨੀਅਨ ਦਾ ਹੀ ਰੋਲ ਹੈਗਾ।
ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਇੱਕ ਲਗਾਤਾਰ ਜਿਹੜੇ NSA ਨੂੰ ਐਕਸਟੈਂਡ ਕਰਵਾਇਆ ਗਿਆ ਸੀ ਤਾਂ ਉਸਦੇ ਤੇ ਜਿਹੜੀ ਸੁਣਵਾਈ ਚੱਲ ਰਹੀ ਸੀ, ਤਾਂ ਹੁਣ ਇੱਕ ਹੋਰ ਨਵੇਂ ਗੁਰੂ ਔਜਲੇ ਦੇ case ਨੂੰ NSA ਨੂੰ ਚੈਲੰਜ ਕੀਤਾ ਹੈ। ਤਮਾਮ ਗਰਾਊਂਡ ਜਿਹੜੀਆਂ ਨੇ advocate ਸਿਮਰਜੀਤ ਹੋਰਾਂ ਵੱਲੋਂ ਦੱਸੀਆਂ ਗਈਆਂ, ਕੀ ਕੁਝ ਖਾਸ ਰਿਹਾ ਇਹਦੇ ਵਿੱਚ। ਤਿੰਨ ਅਕਤੂਬਰ ਦਾ ਜਿਹੜਾ ਅਦਾਲਤ ਵੱਲੋਂ ਸਮਾਂ ਦਿੱਤਾ ਗਿਆ, ਕੀ ਕੁਝ ਨਿਕਲ ਕੇ ਆਉਂਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।